ਇਹਨਾਂ ਚਾਰ ਰਾਸ਼ੀਆਂ ਤੇ ਹੋਏਗੀ ਨੋਟਾਂ ਦੀ ਬਰਸਾਤ। ਕਰੀਅਰ, ਕਾਰੋਬਾਰ 'ਚ ਤਰੱਕੀ ਦਾ ਸ਼ੁਭ ਯੋਗ, ਦੌਲਤ ਅਤੇ ਖੁਸ਼ੀਆਂ ਨਾਲ ਭਰੇਗੀ ਝੋਲੀ। ਜਾਣੋ ਕੌਣ ਨੇ ਖੁਸ਼ਕਿਸਮਤ। ਤਿੰਨ ਫਰਵਰੀ ਦੋ ਹਜ਼ਾਰ ਛੱਬੀ ਨੂੰ ਬੁੱਧ ਅਤੇ ਸ਼ਨੀ ਗ੍ਰਹਿ ਇੱਕ ਦੂਜੇ ਤੋਂ ਛੱਤੀ ਡਿਗਰੀ ਦੀ ਕੋਣੀ ਦੂਰੀ ਤੇ ਹੋਣਗੇ, ਜਿਸ ਨੂੰ ਜੋਤਿਸ਼ ਵਿੱਚ ਦਸ਼ਾਂਕ ਯੋਗ ਕਿਹਾ ਜਾਂਦਾ ਹੈ। ਇਹ ਸ਼ੁਭ ਸੰਯੋਜਨ ਉਦੋਂ ਹੋਵੇਗਾ ਜਦੋਂ ਬੁੱਧ ਕੁੰਭ ਵਿੱਚ ਹੋਵੇਗਾ ਅਤੇ ਸ਼ਨੀ ਮੀਨ ਰਾਸ਼ੀ ਵਿੱਚ ਹੋਵੇਗਾ। ਜੋਤਿਸ਼ ਅਨੁਸਾਰ ਇਹ ਬੁੱਧ ਸ਼ਨੀ ਸੰਯੋਜਨ ਬੁੱਧ ਦੀ ਬੁੱਧੀ ਅਤੇ ਰਾਜਨੀਤੀ ਨੂੰ ਸ਼ਨੀ ਦੇ ਧੀਰਜ ਅਤੇ ਸਖਤ ਮਿਹਨਤ ਨਾਲ ਜੋੜਦਾ ਹੈ। ਇਹੀ ਕਾਰਨ ਹੈ ਕਿ ਇਹ ਸੰਯੋਜਨ ਦੇ ਨਤੀਜੇ ਸਮੇਂ ਦੇ ਨਾਲ ਸਥਿਰ ਅਤੇ ਲੰਬੇ ਸਮੇਂ ਲਈ ਧਨ ਦੌਲਤ ਦੇ ਰੂਪ ਵਿੱਚ ਆਉਂਦੇ ਨੇ। ਦੱਸ ਦਈਏ ਕਿ ਵੈਦਿਕ ਜੋਤਿਸ਼ ਵਿੱਚ ਬੁੱਧ ਬੁੱਧੀ, ਕਾਰੋਬਾਰ, ਲੇਖਾਕਾਰੀ, ਸੰਚਾਰ, ਵਣਜ ਅਤੇ ਰਣਨੀਤੀ ਦਾ ਗ੍ਰਹਿ ਹੈ, ਜੋ ਚਤੁਰ ਅਤੇ ਵਿੱਤੀ ਸਮਝ ਨੂੰ ਵਧਾਉਂਦਾ ਹੈ। ਦੂਜੇ ਪਾਸੇ ਸ਼ਨੀ ਕਰਮ, ਧੀਰਜ, ਸਖਤ ਮਿਹਨਤ, ਅਨੁਸ਼ਾਸਨ ਅਤੇ ਸਮੇਂ ਸਿਰ ਨਤੀਜਿਆਂ ਨੂੰ ਦਰਸਾਉਂਦਾ ਹੈ। ਹਾਲਾਂਕਿ ਸ਼ਨੀ ਤੋਂ ਦੌਲਤ ਪ੍ਰਾਪਤ ਕਰਨ ਦਾ ਅਰਥ ਹੈ ਸਖਤ ਮਿਹਨਤ ਅਤੇ ਨਿਰੰਤਰ ਯਤਨਾਂ ਦੇ ਨਤੀਜੇ ਵਜੋਂ ਦੌਲਤ, ਜੋ ਕਿ ਇੱਕ ਵਿਅਕਤੀ ਇਸ ਸੰਯੋਜਨ ਵਿੱਚ ਸ਼ਨੀ ਦੀ ਕਿਰਪਾ ਦੁਆਰਾ ਪ੍ਰਾਪਤ ਕਰਨ ਦੇ ਯੋਗ ਹੁੰਦਾ ਹੈ। ਆਓ ਜਾਣਦੇ ਹਾਂ ਕਿ ਇਸ ਸੰਯੋਜਨ ਦੇ ਕਾਰਨ ਕਿਹੜੀਆਂ ਚਾਰ ਰਾਸ਼ੀ ਵਾਲਿਆਂ ਦੇ ਲੋਕਾਂ ਦੇ ਕਰੀਅਰ ਤੇ ਕਾਰੋਬਾਰ ਵਿੱਚ ਤਰੱਕੀ ਦੇਖਣ ਅਤੇ ਪੈਸੇ ਨਾਲ ਖੇਡਣ ਦੀ ਸੰਭਾਵਨਾ ਹੈ। ਸਭ ਤੋਂ ਪਹਿਲਾਂ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਲਈ ਇਹ ਸਮਾਂ ਕਰੀਅਰ ਅਤੇ ਕਾਰੋਬਾਰ ਵਿੱਚ ਨਵੀਆਂ ਤਰੱਕੀਆਂ ਦਾ ਸੰਕੇਤ ਦਿੰਦਾ ਹੈ। ਬੁੱਧ ਸ਼ਨੀ ਦੇ ਜੋੜ ਤੁਹਾਡੀ ਬੁੱਧੀ ਅਤੇ ਮਿਹਨਤ ਨੂੰ ਚਲਾਏਗਾ। ਨਵੀਆਂ ਯੋਜਨਾਵਾਂ ਕੰਮ ਵਿੱਚ ਸਫਲ ਹੋਣਗੀਆਂ। ਵਿੱਤੀ ਮਾਮਲਿਆਂ ਵਿੱਚ ਸਮਝਦਾਰੀ ਅਤੇ ਸੋਚ ਸਮਝ ਕੇ ਕੀਤੇ ਗਏ ਨਿਵੇਸ਼ਾਂ ਨਾਲ ਚੰਗਾ ਰਿਟਰਨ ਮਿਲੇਗਾ। ਤੁਹਾਨੂੰ ਆਪਣੇ ਪੈਸੇ ਅਤੇ ਸਰੋਤਾਂ ਦਾ ਸਹੀ ਢੰਗ ਨਾਲ ਪ੍ਰਬੰਧਨ ਕਰਨ ਦਾ ਮੌਕਾ ਮਿਲੇਗਾ। ਛੋਟੇ ਫੈਸਲਿਆਂ ਵਿੱਚ ਧੀਰਜ ਲਾਭ ਨੂੰ ਯਕੀਨੀ ਬਣਾਏਗਾ। ਅੱਗੇ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਲਈ ਬੁੱਧ ਸ਼ਨੀ ਦਾ ਜੋੜ ਸਪਸ਼ਟ ਤੌਰ ਤੇ ਸਖਤ ਮਿਹਨਤ ਦਾ ਫਲ ਦੇਵੇਗਾ। ਕੰਮ ਤੇ ਤੁਹਾਡੀ ਅਨੁਸ਼ਾਸਨ ਅਤੇ ਮਿਹਨਤ ਦੀ ਪ੍ਰਸ਼ੰਸਾ ਕੀਤੀ ਜਾਵੇਗੀ। ਕਾਰੋਬਾਰ ਵਿੱਚ ਨਵੀਆਂ ਰਣਨੀਤੀਆਂ ਲਾਭਦਾਇਕ ਸਾਬਤ ਹੋਣਗੀਆਂ। ਪੁਰਾਣੇ ਨਿਵੇਸ਼ਾਂ ਜਾਂ ਲੰਬਿਤ ਪ੍ਰੋਜੈਕਟਾਂ ਤੋਂ ਲਾਭ ਦੀ ਸੰਭਾਵਨਾ ਵੀ ਹੈ। ਸਮਝਦਾਰ ਵਿੱਤੀ ਫੈਸਲੇ ਤੁਹਾਡੀ ਵਿੱਤੀ ਸਥਿਤੀ ਨੂੰ ਮਜ਼ਬੂਤ ਕਰਨਗੇ। ਧੀਰਜ ਅਤੇ ਨਿਰੰਤਰ ਯਤਨ ਸਥਾਈ ਸਫਲਤਾ ਨੂੰ ਬਣਾਈ ਰੱਖਣਗੇ, ਯਕੀਨੀ ਬਣਾਉਣਗੇ। ਅੱਗੇ ਹੈ ਮਕਰ ਰਾਸ਼ੀ। ਇਹ ਸਮਾਂ ਮਕਰ ਰਾਸ਼ੀ ਲਈ ਵਿੱਤੀ ਅਤੇ ਵਪਾਰਕ ਦ੍ਰਿਸ਼ਟੀਕੋਣ ਤੋਂ ਸ਼ੁਭ ਹੈ। ਬੁੱਧ ਸ਼ਨੀ ਦਾ ਜੋੜ ਤੁਹਾਡੀਆਂ ਯੋਜਨਾਵਾਂ ਵਿੱਚ ਰਣਨੀਤੀ ਅਤੇ ਮਿਹਨਤ ਨੂੰ ਜੋੜ ਕੇ ਨਤੀਜੇ ਲਿਆਏਗਾ। ਕਾਰੋਬਾਰ ਅਤੇ ਰੁਜ਼ਗਾਰ ਦੋਵਾਂ ਵਿੱਚ ਨਵੇਂ ਮੌਕੇ ਉੱਭਰਨਗੇ। ਤੁਹਾਡੀ ਸਖਤ ਮਿਹਨਤ ਅਤੇ ਸੋਚ ਸਮਝ ਕੇ ਲਏ ਗਏ ਫੈਸਲੇ ਤੁਹਾਨੂੰ ਦੌਲਤ ਅਤੇ ਸਤਿਕਾਰ ਦੋਵੇਂ ਲਿਆਉਣਗੇ। ਵੱਡੇ ਨਿਵੇਸ਼ਾਂ ਵਿੱਚ ਸਾਵਧਾਨੀ ਅਤੇ ਸਮਝਦਾਰੀ ਲਾਭ ਨੂੰ ਵਧਾਏਗੀ। ਸਮੇਂ ਦੇ ਬੀਤਣ ਨਾਲ ਧੀਰਜ ਅਤੇ ਅਨੁਸ਼ਾਸਨ ਬਣਾਈ ਰੱਖਣਾ ਜ਼ਰੂਰੀ ਹੋਵੇਗਾ। ਅੱਗੇ ਹੈ ਕੁੰਭ ਰਾਸ਼ੀ।
ਇਹ ਜੋੜ ਕੁੰਭ ਰਾਸ਼ੀ ਦੇ ਲੋਕਾਂ ਲਈ ਖਾਸ ਤੌਰ ਤੇ ਲਾਭਦਾਇਕ ਹੈ। ਤੁਹਾਡੀਆਂ ਬੁੱਧੀਮਾਨ ਅਤੇ ਰਣਨੀਤਕ ਚਾਲਾਂ ਸ਼ਨੀ ਦੇ ਧੀਰਜ ਨਾਲ ਮਿਲ ਕੇ ਵਿੱਤੀ ਸਫਲਤਾ ਵੱਲ ਲੈ ਜਾਣਗੀਆਂ। ਕਰੀਅਰ ਵਿੱਚ ਨਵੀਂ ਦਿਸ਼ਾ ਅਤੇ ਤਰੱਕੀ ਦੀ ਸੰਭਾਵਨਾ ਹੈ। ਕਾਰੋਬਾਰ ਅਤੇ ਨਿਵੇਸ਼ਾਂ ਵਿੱਚ ਸਾਵਧਾਨੀ ਅਤੇ ਸਮਝਦਾਰੀ ਮਹੱਤਵਪੂਰਨ ਲਾਭ ਦੇ ਸਕਦੀ ਹੈ। ਲੰਬੇ ਸਮੇਂ ਦੇ ਟਿਕਾਊ ਲਾਭ ਪ੍ਰਾਪਤ ਕਰਨ ਲਈ ਅਨੁਸ਼ਾਸਨ ਅਤੇ ਸਖਤ ਮਿਹਨਤ ਜ਼ਰੂਰੀ ਹੋਵੇਗੀ। ਤੁਹਾਡੇ ਯਤਨਾਂ ਦੇ ਨਤੀਜੇ ਹੌਲੀ-ਹੌਲੀ ਪਰ ਯਕੀਨੀ ਤੌਰ ਤੇ ਮਿਲਣਗੇ। ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਯਾਦ ਰੱਖੋ ਕਿ ਇਹ ਜਿਹੜੀ ਸਾਰੀ ਜਾਣਕਾਰੀ ਹੈ ਜੋਤਿਸ਼ ਮਾਹਿਰਾਂ ਤੋਂ ਮਿਲੀ ਹੋਈ ਜਾਣਕਾਰੀ ਅਨੁਸਾਰ, ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕਿਸੇ ਵੀ ਨਫੇ ਨੁਕਸਾਨ ਲਈ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।